ਔਰਤਾਂ ਆਪਣੀ ਛਾਤੀ ਦਾ ਫੈਟ ਕਿਵੇਂ ਘਟਾ ਸਕਦੇ ਹਨ? ਜਦੋਂ ਵਿਆਹ ਹੋ ਜਾਂਦਾ ਹੈ, ਬੱਚੇ ਹੋ ਜਾਂਦੇ ਨੇ, ਉਹਨਾਂ ਨੂੰ ਫੀਡ ਦਿੰਦੇ ਆ, ਛਾਤੀ ਦਾ ਫੈਟ ਹੈ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ। ਸੋ ਉਸ ਨੂੰ ਘੱਟ ਕਰਨ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਆ। ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀ ਵੀ ਇਸ ਟੌਪਿਕ ਤੇ ਵੀਡੀਓ ਬਣਾਓ, ਸੋ ਆਪਾਂ ਅੱਜ ਵੀਡੀਓ ਬਣਾਤੀ, ਸ਼ੇਅਰ ਤੁਸੀਂ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਐਕਸਰਸਾਈਜ਼ ਪੁਸ਼ ਅਪਸ ਕਰਾਂਗੇ, ਪਰ ਫਿਗਰ ਆਫ 4 ਚ ਆ ਜਾਂਗੇ ਔਰ ਐਦਾਂ ਆਪਾਂ ਥੋੜੀਆਂ ਲੱਤਾਂ ਪਿੱਛੇ ਕਰ ਦੇਣੀਆਂ ਨੇ, ਐਦਾਂ ਨੀਚੇ, ਐਦਾਂ 1, ਫਿਰ 2, ਫਿਰ 3, ਫਿਰ 4। ਐਦਾਂ ਜ਼ੋਰ ਬਹੁਤ ਲੱਗੇਗਾ। ਇਸ ਨੂੰ ਸੌਖਾ ਕਰਨ ਲਈ ਆਪਾਂ ਕੀ ਕਰਾਂਗੇ, ਐਦਾਂ ਹੀ ਆਵਾਂਗੇ, ਇੱਕ ਲੱਤ ਦੂਸਰੀ ਲੱਤ ਦੇ ਉੱਪਰ ਰੱਖ ਦਾਂਗੇ ਐਦਾਂ ਕੋਲੇ ਕਰਕੇ, ਗੋਡੇ ਵੀ ਕੋਲੇ ਕਰ ਲੈਣੇ ਆ, ਇਸ ਨਾਲ ਜ਼ੋਰ ਥੋੜਾ ਘੱਟ ਲੱਗੇਗਾ। ਐਦਾਂ 1, ਫਿਰ 2, ਫਿਰ 3, ਐਦਾਂ 10 ਵਾਰੀ ਕਰੋ ਔਰ ਇਸ ਦੇ 6 ਸੈੱਟ ਲਾਉਣ ਦੀ ਕੋਸ਼ਿਸ਼ ਕਰੋ। ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਆਪਾਂ ਪੈਰਾਂ ਦੇ ਭਾਰ ਗੋਡੇ ਮੋੜ ਕੇ ਇਦਾਂ ਬੈਠ ਜਾਂਗੇ ਔਰ ਦੋਨੇ ਕੂਹਣੀਆਂ ਇਦਾਂ ਜੋੜ ਲੈਣੀਆਂ ਨੇ ਔਰ ਇਸ ਦੇ ਵਿੱਚ ਆਪਾਂ ਉੱਪਰ ਉੱਠਾਂਗੇ ਜਦੋਂ, ਉਦੋਂ ਐ ਆਪਾਂ ਖੋਲਣਾ ਪੂਰਾ ਛਾਤੀ ਨੂੰ, ਫਿਰ ਆਪਾਂ ਵਾਪਸ ਇਦਾਂ 1, ਫਿਰ 2, ਫਿਰ 3, ਫਿਰ 4, ਇਦਾਂ 10 ਵਾਰੀ ਕਰਨਾ। ਇਸ ਦੇ ਵੀ ਤੁਸੀਂ ਘੱਟੋ ਘੱਟ 6 ਤੋਂ 7 ਸੈੱਟ ਲਾਉਣੇ। ਤੀਜੀ ਕਸਰਤ, ਦੋਨੋਂ ਹੱਥ ਜੋੜ ਲਾਂਗੇ, ਫਿਰ ਉਵੇਂ ਉੱਠ ਕੇ ਆਵਾਂਗੇ, ਇਦਾਂ ਪਿੱਛੇ ਜਾਵਾਂਗੇ, ਇਦਾਂ 1, ਫਿਰ 2, ਫਿਰ ਪੂਰਾ ਪਿੱਛੇ, ਯਾਨੀ ਕਿ ਛਾਤੀ ਬਾਹਰ, 3, ਫਿਰ 4, ਫਿਰ 5। ਇਸ ਦੇ ਵੀ ਤੁਸੀਂ ਘੱਟੋ ਘੱਟ 6 ਤੋਂ 7 ਸੈੱਟ ਲਾਓ। ਆਸਾਨ ਕਸਰਤਾਂ ਕਰੋ, ਨਾਲ ਦੀ ਨਾਲ ਤੁਸੀਂ ਦੇਖੋਗੇ 60 ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਛਾਤੀ ਦਾ ਅਨਵਾਂਟਡ ਫੈਟ ਹੈ ਉਹ ਘਟਣਾ ਸ਼ੁਰੂ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।